ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੰਡ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਕਸਬਾ ਘੁਮਾਣ, ਇੱਥੋਂ ਦੀ ਆ ਦੋਸਤੋ। ਇਹ ਝੋਟੀ ਹੈ ਜਿਹੜੀ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਪਹਿਲਾ ਸੂਆ ਅੱਸਰ ਗੱਭਣ, 5 ਮਹੀਨਿਆਂ ਦੀ ਦੋਸਤੋ ਇਹ ਚੈੱਕ ਪਾਸ ਆ। ਬਿਲਕੁਲ ਜੈਡ ਬਲੈਕ ਆ, ਚੰਗਾ ਕੱਦ ਕਾਠ ਆ ਤੇ ਗੋਲ ਸਿੰਗ ਦੀ ਹੈ ਦੋਸਤੋ, ਤੇ ਥਣ ਬਹੁਤ ਚੰਗਾ ਲੱਗਿਆ, ਮੋਟਾ ਮੋਟਾ ਥਣ ਤੇ ਚੰਗਾ ਹਵਾਨਾ ਇਹ ਤਿਆਰ ਕਰੂਗੀ। ਤੇ ਗੱਭਣ ਦੋਸਤੋ ਇਹ M29 ਸੀਮਨ ਤੋਂ ਆ। ਦੇਖ ਸਕਦੇ ਹੋ ਤੁਸੀਂ, ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਤੇ ਪਿੱਠ ਪੁੜੇ ਦੀ ਬਹੁਤ ਵਧੀਆ, ਪਤਲੀ ਚਮੜੀ ਆ ਦੋਸਤੋ। 5 ਮਹੀਨਿਆਂ ਦੀ ਇਹ ਚੈੱਕ ਪਾਸ ਆ। ਕੋਈ ਵੀ ਵੀਰ ਜਿਹੜਾ ਇਹਨੂੰ ਖਰੀਦਣੀ ਚਾਹੁੰਦਾ, ਆਪਦਾ ਡਾਕਟਰ ਲਿਆ ਕੇ ਆਪਦਾ ਸ਼ੱਕ ਕੱਢ ਸਕਦਾ। ਤੇ ਇਹਨਾਂ ਵੱਲੋਂ ਦੋਸਤੋ ਚੈੱਕ ਪਾਸ ਆ ਇਹ। ਦੇਖ ਸਕਦੇ ਹੋ ਸਿੰਗ ਸੁੰਗ ਬਹੁਤ ਛੋਟਾ ਸਿੰਗ ਆ, ਗੋਲ ਸਿੰਗ ਦੀ ਆ, ਪਤਲੀ ਬੂਥੀ ਆ ਦੋਸਤੋ। ਬਾਕੀ ਦੋਸਤੋ ਆ ਕੇ ਤੁਸੀਂ ਦੇਖੋਗੇ, ਝੋਟੀ ਤੁਹਾਡੇ ਪਸੰਦ ਆਊਗੀ। ਨੰਬਰ ਆਪਾਂ ਇਹਨਾਂ ਦਾ ਬੋਲ ਕੇ ਵੀ ਦੱਸ ਦਿੰਦੇ ਆ ਤੇ ਸਕਰੀਨ ਦੇ ਉੱਪਰਲੇ ਪਾਸੇ ਵਾਲੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ। ਇਹਨਾਂ ਦਾ ਨੰਬਰ ਦੋਸਤੋ 99680 92157 ਹੈ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਾਂ ਨੇ ਅਜੇ ਤੱਕ Sukhraj dairy farming channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ ਜੀ।